ਥੱਲੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਆਪਣੀਆਂ ਜਿਵੇਂ ਤਾਜੀ ਮੱਝ ਸੂੰਦੀ ਹੈ, ਕੋਈ ਵੀ ਪਹਿਲਣ, ਦੂਜੇ ਸੂਏ, ਤੀਜੇ ਸੂਏ ਲਾ ਲਓ, ਕੋਈ ਵੀ ਮੱਝ ਸੂੰਦੀ ਹੈ, ਕਈ ਵਾਰੀ ਸੂਣ ਤੋਂ ਬਾਅਦ ਮੱਝ ਨਾ ਵਿੱਚ ਕਈ ਵਾਰੀ ਦੁੱਧ ਜੰਮਿਆ ਰਹਿ ਜਾਂਦਾ ਹੈ, ਜਾਂ ਦੁੱਧ ਜੰਮਿਆ ਰਹਿਣ ਕਰਕੇ ਥਣਾਂ 'ਚ ਛਿੱਦੀਆਂ ਜਾਂ ਮਟੈਟਸ ਬਣ ਜਾਂਦੀ ਹੈ। ਤਾਂ ਬਹੁਤ ਬਾਈ ਕਹਿੰਦੇ ਨੇ ਜੇ ਉਹਦੇ ਟੀਕੇ ਲਵਾਉਂਦੇ ਆ ਤਾਂ ਮੱਝ ਦੁੱਧੋਂ ਭੱਜਦੀ ਹੈ, ਕਿਉਂਕਿ ਐਮਸੈਪਟ, B5 ਵਗੈਰਾ ਹੋਰ ਇਹ ਟੀਕੇ ਬਹੁਤ ਹਾਰਡ ਹੁੰਦੇ ਨੇ, ਜਿਹਦੇ ਕਾਰਨ ਆਪਣੀ ਤਾਜੀ ਮੱਝ ਦੁੱਧੋਂ ਜਮਾਂ ਖਤਮ ਹੋ ਜਾਂਦੀ ਹੈ। ਤਾਂ ਇਹਦਾ ਇੱਕ ਦੇਸੀ ਤਰੀਕਾ ਹੈ ਬਾਈ, ਜੇ ਬਾਈ ਚਾਂਸ ਤੁਹਾਡੀ ਮੱਝ ਦੇ ਥਣਾਂ ਵਿੱਚ ਦੀ ਸੂਣ ਤੋਂ ਬਾਅਦ ਥਣ ਦੇ ਵਿੱਚੋਂ ਕੋਈ ਮਾੜੀ ਮੋਟੀ ਛਿੱਦੀ ਆਉਂਦੀ ਹੈ, ਕੋਈ ਜੰਮਿਆ ਦੁੱਧ ਆਉਂਦਾ ਹੈ, ਕੋਈ ਪਾਣੀ ਧਾਣੀ ਆਉਂਦਾ ਮਾੜਾ ਮੋਟਾ ਮੌਕੇ ਤੇ, ਤਾਂ ਇੱਕ ਤਾਂ ਤੁਸੀਂ ਡਿਟੋਲ ਸਾਬਣ ਲੈਣੀ ਹੈ। ਡਿਟੋਲ ਸਾਬਣ ਨੂੰ ਜਮਾਂ ਐਵੇਂ ਬਰੀਕ ਕਰ ਲਓ, ਜਿਵੇਂ ਆਹ ਮੈਨੇ ਕਰੀ ਹੈ, ਠੀਕ ਹੈ। ਇੱਕ ਕਾਲੀਆਂ ਮਿਰਚਾਂ, ਇੱਕ ਮਿੱਠਾ ਸੋਡਾ, ਇੱਕ ਮੁਸ਼ਕ ਕਪੂਰ ਤੇ ਇੱਕ ਹਰੀਆਂ ਮਿਰਚਾਂ, ਇਹ ਚੀਜ਼ਾਂ ਲੈ ਲਓ ਤੁਸੀਂ। ਇੱਕ ਆਪਣਾ ਆਉਂਦਾ ਹੈ, ਕੀ ਹੁੰਦਾ ਕਾਲੀ ਉਹ?
ਠੀਕਰੀ ਨਸਾਦਰ।
ਠੀਕਰੀ ਨਸਾਦਰ। ਹਾਂ, ਠੀਕਰੀ ਨਸਾਦਰ, ਮਿੱਠਾ ਸੋਡਾ, ਮੁਸ਼ਕ ਕਪੂਰ, ਕਾਲੀਆਂ ਮਿਰਚਾਂ ਤੇ ਡਿਟੋਲ ਸਾਬਣ ਤੇ ਕੜੂ ਜੀਰੀ। ਕਾਲੀ ਜੀਰੀ ਵੀ ਕਹਿੰਦੇ ਨੇ, ਕੜੂ ਜੀਰੀ ਵੀ ਕਹਿੰਦੇ ਨੇ। ਇਹ ਸਾਰਾ ਤੁਸੀਂ ਇੱਕ ਸਾਬਣ, ਪੰਜ ਟਿੱਕੀਆਂ, 100 ਗ੍ਰਾਮ ਮਿੱਠਾ ਸੋਡਾ, 100 ਗ੍ਰਾਮ ਕਾਲੀ ਮਿਰਚ ਤੇ 100 ਗ੍ਰਾਮ ਕੜੂ ਜੀਰੀ ਤੇ 100-100 ਗ੍ਰਾਮ ਇਹ ਸਮਾਨ ਲੈਣਾ, ਤੇ ਠੀਕਰੀ ਨਸਾਦਰ। ਇਹਨਾਂ ਨੂੰ ਸਾਰਾ ਕੁਝ ਮਿਕਸ ਕਰਕੇ ਚੰਗੀ ਤਰ੍ਹਾਂ ਐਵੇਂ ਬਰੀਕ ਕਰਕੇ ਇੱਕ ਨਾ ਅਖਬਾਰ ਦੇ ਵਿੱਚ ਪਾ ਲਓ ਐਵੇਂ, ਜਿਵੇਂ ਆਪਣਾ ਅਖਬਾਰ ਹੈ।
ਸਿੰਗਲ ਹੀ ਰਹਿਣ ਦੇ ਭਾਵੇਂ ਇਕੱਲੀ।
ਤੇ ਇਹ ਅਖਬਾਰ ਦੇ ਵਿੱਚ ਪਾ ਲਓ ਚੰਗੀ ਤਰ੍ਹਾਂ ਇਹਨੂੰ ਰਲਾ ਕੇ, ਅਖਬਾਰ ਦੇ ਵਿੱਚ ਐਵੇਂ ਲਪੇਟ ਕੇ, ਉਦੂੰ ਬਾਅਦ ਇਹ ਮੱਝ ਨੂੰ ਤੁਸੀਂ ਦਿਓ। ਤੁਹਾਡਾ ਇਹ ਸਾਰਾ, ਇਹਦੇ ਵਿੱਚ ਅਸੀਂ ਨਾ ਹਰੀਆਂ ਮਿਰਚਾਂ ਨਹੀਂ ਪਾਈਆਂ, ਸਾਡੇ ਲਵੇ ਹੈ ਨਹੀਂ ਤੀਆਂ, ਆ ਜਾਓ ਤੁਹਾਨੂੰ ਦਿਖਾਉਂਦੇ ਆ। ਤੇ ਇਹਨੂੰ ਐਵੇਂ ਚੰਗੀ ਤਰ੍ਹਾਂ ਗੋਲ ਕਰ ਲਓ। ਚੰਗੀ ਤਰ੍ਹਾਂ। ਚਾਚਾ, ਆਹ ਕੱਟੀ ਬੰਨ੍ਹਣੀ ਆ ਓਏ।
ਚਾਚਾ, ਕੱਟੀ ਬੰਨ੍ਹੀਂ। ਅਖਬਾਰ ਥੋੜ੍ਹੀ ਜਿਹੀ ਬਰੀਕ ਕਰ ਦੇਣੀ।
ਇਹਨੂੰ ਨਾ ਚੰਗੀ ਤਰ੍ਹਾਂ ਕਰ ਲਿਆਉਂਦਾ। ਇਹਨੂੰ ਚੰਗੀ ਤਰ੍ਹਾਂ ਫੋਲਡ ਕਰਕੇ, ਚੰਗੀ ਤਰ੍ਹਾਂ ਫੋਲਡ ਕਰਕੇ।
ਖੋਲੀਏ?
ਮੈਂ ਇਹਦਾ ਮੂੰਹ ਢੱਡੋ। ਚੰਗੀ ਤਰ੍ਹਾਂ ਗਾਹਾਂ ਧੱਕ ਦੋ। ਕਾਲੀ, ਰੱਸਾ ਢਿੱਲਾ ਕਰੋ।
ਚੰਗੀ ਤਰ੍ਹਾਂ ਧੱਕ ਦੋ, ਚੱਬ ਜੂ। ਇਹਦੇ ਨਾਲ 100 ਚੋਂ 101% ਇਲਾਜ ਹੋਊਗਾ। ਆਹ ਲੰਘਾ ਗਈ ਕਾਲੀ, ਫੜੋ, ਕੱਟ ਦੇ।